ਫੈਮਿਲੀ ਚੋਂ ਭੋਰਾ ਮੈਨੂੰ ਮਿਲੀ ਨਾ ਸਪੋਰਟ, ਕੱਲੇ ਨੇ ਹੀ ਕੀਤਾ ਜੋ ਵੀ ਕੀਤਾ ਕੰਮ ਲੋਟ। ਮੇਰੇ ਸੁਪਨੇ ਅਲੋਟ, ਰੱਖਾਂ ਡੱਬ ਵਿੱਚ ਮੌਤ। ਬੜੇ ਖਾਂਦੇ ਤੋਂ ਖੌਫ, ਬੜੇ ਖਾਂਦੇ ਤੋਂ ਖੌਫ। ਤੇਰੇ ਕੋਲ ਕਾਲਾ ਧਨ, ਮੇਰੀ ਹੱਕ ਦੀ ਕਮਾਈ। ਬੋਲ ਸਾਪਾਂ ਕੌੜੇ ਕੌੜੇ, ਮੇਰੇ ਫੇਸ ਤੇ ਨਾ ਜਾਈਂ। ਬੋਲ ਸਾਪਾਂ ਕੌੜੇ ਕੌੜੇ, ਮੇਰੇ ਫੇਸ ਤੇ ਨਾ ਜਾਈਂ। ਬੋਲ ਸਾਪਾਂ ਕੌੜੇ ਕੌੜੇ, ਮੇਰੇ ਫੇਸ ਤੇ ਨਾ। ਕਈ ਕਈ ਡਾਉਂਦੇ ਸੀ ਮਜ਼ਾਕ, ਇਹਦੇ ਦਾੜੀ ਨਹੀਂ ਓ ਆਈ। ਲਿਖਤਾਂ ਦੇ ਨਾਲ ਦੇਖ ਦੁਨੀਆ ਹਲਾਈ। ਅੱਗੇ ਹੁਨਰ ਨੂੰ ਆਉਣ ਤੋਂ ਕੋਈ ਰੋਕ ਨਾ ਸਕੇ। ਬੜੇ ਮਿੱਤਰਾਂ ਤੋਂ ਕੱਢ ਲਏ ਹਜ਼ਾਰਾਂ ਨੇ ਨਫੇ। ਮੇਰੀ ਮਾਂ ਦਾ ਸਹਾਰਾ ਮੈਨੂੰ ਇੱਥੇ ਤਾਈਂ ਲਿਆਇਆ। ਸੱਚ ਲਿਖਦਾ ਆ ਸੁੱਖ ਵੱਲੋਂ, ਸੱਚ ਸਦਾ ਗਾਇਆ। ਗੱਲ ਮਿੱਤਰਾਂ ਦੀ ਕੱਲੀ ਕੱਲੀ ਕਰੀ ਨੀ ਤੂੰ ਨੋਟ। ਫੈਮਿਲੀ ਚੋਂ ਪੂਰਾ ਮੈਨੂੰ ਮਿਲੀ ਨਾ ਸਪੋਰਟ। ਫੈਮਿਲੀ ਚੋਂ ਪੂਰਾ ਮੈਨੂੰ ਮਿਲੀ ਨਾ ਸਪੋਰਟ। ਫੈਮਿਲੀ ਚੋਂ ਪੂਰਾ ਮੈਨੂੰ ਮਿਲੀ ਨਾ ਸਪੋਰਟ।